ਮੇਰਾ ਨਾਮ ਦਲਜੀਤ ਸਿੰਘ ਸੇਖੋਂ ਹੈ। ਨਿਰਮਲਜੀਤ ਸਿੰਘ ਸਾਡੇ ਚਾਚਾ ਜੀ ਦੇ ਲੜਕੇ ਸੀ, ਸਾਡੇ ਘਰਾਂ 'ਚੋਂ ਸੀਗੇ ਅਤੇ ਮੇਰੇ ਤੋਂ 3-4 ਸਾਲ ਵੱਡੇ ਸੀ। ਮੈਂ ਇਸ ਵਕਤ 77 ਹਾਂ, ਉਹ he must should have been about 80। ਉਹਨਾਂ ਦਾ ਮੇਰਾ ਖਿਆਲ ਹੈ ਡੇਟ ਆਫ ਬਰਥ 43 ਦੀ ਹੈ, ਮੇਰੀ 48 ਦੀ ਹੈ।
ਨੇੜੇ ਤੇੜੇ ਹੀ ਹੈ, ਮਤਲਬ ਹਮ ਉਮਰ ਕਹਿ ਸਕਦੇ ਹਾਂ।
ਨੇੜੇ ਤੇੜੇ 4-5 ਸਾਲ ਵੱਡੇ ਸੀ, ਪਰ ਸਾਡੇ ਜਿਹੜੇ ਘਰ ਵੀ ਨਾਲੋਂ ਨਾਲ ਸੀਗੇ ਬਿਲਕੁਲ, ਸਾਡੀ ਕੰਧ ਸਾਂਝੀ ਸੀ ਅਤੇ ਸਾਡੀ ਫੈਮਿਲੀ 'ਚ ਹੋਣ ਕਰਕੇ ਕੰਧ ਵੀ ਸਾਂਝੀ ਸੀ। ਅਤੇ ਜਿਹੜਾ ਜਦੋਂ ਵੀ ਕਿਤੇ ਆਪਣੇ ਇਹਨਾਂ ਦੇ ਫਾਦਰ ਵੀ ਏਅਰ ਫੋਰਸ ਵਿੱਚ ਸੀਗੇ, ਜਿਹੜੀ ਪਹਿਲੀ ਮੁੱਢਲੀ ਪੜ੍ਹਾਈ ਹੈ ਜਿੱਥੇ ਇੱਥੇ ਉਹਨਾਂ ਦੀ ਪੋਸਟਿੰਗ ਹੁੰਦੀ ਰਹੀ ਕਾਨਪੁਰ ਵਗੈਰਾ ਜਾਂ ਕਿਤੇ ਹੋਰ, ਪੜ੍ਹਾਈ ਉਹਨਾਂ ਸਕੂਲਾਂ 'ਚ ਹੁੰਦੀ ਰਹੀ। ਅਤੇ ਜਦੋਂ ਫਿਰ ਪਿੰਡ ਆਉਂਦੇ ਛੁੱਟੀਆਂ 'ਚ ਇਹ ਅਤੇ ਇਹਨਾਂ ਦੇ ਜਿਹੜਾ ਇਹਨਾਂ ਦਾ ਬ੍ਰਦਰ ਮੇਰੇ ਤੋਂ 5-10 ਦਿਨ ਵੱਡਾ ਸੀ, ਸੁਖਵਿੰਦਰ ਸਿੰਘ, ਹੁਣ ਮੌਕੇ ਦੀ ਨਜ਼ਾਕਤ ਹੈਗੀ ਆ ਵੀ ਉਹ ਇਸ ਦੁਨੀਆ 'ਚ ਨਹੀਂ ਰਹੇ। ਅਤੇ ਇਹਨਾਂ ਦੇ ਫਾਦਰ ਸਾਹਿਬ ਏਅਰ ਫੋਰਸ ਵਿੱਚ ਸੀਗੇ। ਇਹ ਏਅਰ ਫੋਰਸ ਫੈਮਿਲੀ ਹੈ। ਇਹਨਾਂ ਦੇ ਚਾਚਾ ਜੀ ਵੀ ਏਅਰ ਫੋਰਸ ਵਿੱਚ ਨੇ, ਉਹ ਅਜੇ ਮਰ ਕੇ ਆਪਾਂ ਸੋਹਣੇ ਤੰਦਰੁਸਤ ਨੇ ਅਤੇ ਉਹ 84 85 ਦੇ ਨੇ। ਅਤੇ ਛੋਟੇ ਹੁੰਦੇ ਹੋ ਸਕਦਾ ਵੀ ਜਿਹੜਾ ਇਹਨਾਂ ਦਾ ਮਨ 'ਚ ਵਿਚਾਰ ਬਣਿਆ ਵੀ ਮੈਂ ਪਾਇਲਟ ਬਣਾ, ਕਿਉਂਕਿ ਮਾਹੌਲ ਆਲੇ ਦੁਆਲੇ ਇਹੋ ਜਿਹਾ ਸੀਗਾ ਵੀ ਦੇਖਦੇ ਜਹਾਜ਼ ਉੱਡਦੇ ਆ, ਉਤਰਦੇ ਆ, ਜਿਹੜੇ ਉਹਨਾਂ ਦੇ ਜਿਹੜੇ ਫਲਾਈਂਗ ਪਰਸਨ ਉਹਨਾਂ ਨਾਲ ਵਾਹ ਵੀ ਪੈਂਦਾ ਸੀ, ਪਾਰਟੀ ਵਗੈਰਾ ਜਾਂਦੇ ਹੋਣਗੇ। ਅਤੇ ਇਹ ਕੁਦਰਤਨ ਸੀਗਾ ਵੀ ਇਹਨਾਂ ਦੇ ਦਿਲ 'ਚ ਵੀ ਸ਼ੌਕ ਪੈਦਾ ਹੁੰਦਾ। ਹਾਂ, ਜਦੋਂ ਛੋਟੇ ਹੁੰਦੇ ਜਦੋਂ ਪਿੰਡ ਆਉਂਦੇ ਸੀ, ਸਾਡੇ ਨੇੜੇ ਏਅਰ ਫੋਰਸ ਹਲਵਾਰਾ ਹੈ, ਅਤੇ ਜਦੋਂ ਹਲਵਾਰੇ ਦੇ ਜਿਹੜੇ ਪਾਇਲਟ ਇੱਥੇ ਉਡਾਣਾਂ ਭਰਦੇ ਸੀ, ਪਿੰਡ ਦੇ ਉੱਪਰ ਦੀ ਉੱਡਦੇ ਸੀ, ਇਹਨਾਂ ਦੇ ਮਨ ਵੀ ਮੈਂ ਵੀ ਕਿਸੇ ਦਿਨ ਪਾਇਲਟ ਬਣਨਾ। ਕਹਿੰਦੇ ਹੁੰਦੇ ਸੀ ਆਮ ਹਮ ਉਮਰਾਂ ਨੂੰ ਜਿਨ੍ਹਾਂ ਨਾਲ ਖੇਡਦੇ ਹੁੰਦੇ ਸੀਗੇ। ਇੱਕ ਵਾਰ ਇੱਥੋਂ ਸਾਈਕਲਾਂ 'ਤੇ ਫਿਰ ਇਹ ਖੁਦ ਉੱਥੇ ਹਲਵਾਰੇ ਏਅਰ ਫੋਰਸ ਉੱਥੇ ਜਾ ਕੇ ਆਏ ਅਤੇ ਉਹਨਾਂ ਨੂੰ ਮਿਲ ਕੇ ਆਏ ਵੀ ਮੈਂ ਵੀ ਪਾਇਲਟ ਬਣਨਾ। ਉਹ ਕਹਿੰਦੇ ਚੰਗਾ ਵੀ ਤੂੰ ਜੇ ਪਾਇਲਟ ਬਣਨਾ, ਇਹਦੀਆਂ ਦੋ ਰਿਕੁਆਇਰਮੈਂਟ ਨੇ, ਪਹਿਲਾਂ ਆਪ ਤੇਰੀ ਸਿਹਤ ਚੰਗੀ ਹੋਣੀ ਚਾਹੀਦੀ ਹੈ, ਨਿਗਾਹ A1 ਹੋਣੀ ਚਾਹੀਦੀ ਹੈ, ਦੂਜਾ ਵੀ ਤੁਹਾਨੂੰ ਪੜ੍ਹਾਈ ਸਾਇੰਸ ਸਟਰੀਮ ਵਿੱਚ ਤੁਹਾਡੀ FSC ਘੱਟ ਤੋਂ ਘੱਟ, ਉਹਨਾਂ ਦੇ FSC ਹੁੰਦੀ ਸੀ, +2 FSC ਕਹਿੰਦੇ ਸੀ ਜਾਂ ਇੰਟਰਮੀਡੀਏਟ ਸਾਇੰਸ ਕਹਿੰਦੇ। ਉਹ ਹੋ ਸਕਦਾ ਜਿਹੜੀਆਂ ਇਹ ਗੱਲਾਂ ਉਹਨਾਂ ਦੇ ਦਿਲ 'ਚ ਘਰ ਕਰ ਗਈਆਂ, ਬਾਕੀ ਕੁਦਰਤ ਵੀ ਇਹੀ ਮਨਜ਼ੂਰ ਸੀ। ਅਤੇ ਜਦੋਂ ਫਿਰ ਇਹਨਾਂ ਨੇ FSC ਕਰ ਲਈ, ਇਹਨੇ ਅੱਜ ਇੱਥੇ ਤੱਕ ਇਹਨਾਂ ਦੇ ਫਾਦਰ ਸਾਹਿਬ ਉੱਥੇ ਪੋਸਟਡ ਸੀ ਆਗਰਾ। FSC join ਕਰਨ ਤੋਂ ਬਾਅਦ ਇਹਨਾਂ ਨੇ ਆਪਦਾ ਇੰਜੀਨੀਅਰਿੰਗ ਜੁਆਇਨ ਕਰ ਲਈ ਦਿਆਲ ਬਾਗ ਇੰਜੀਨੀਅਰਿੰਗ ਕਾਲਜ।
ਅਤੇ ਉੱਥੇ ਇੰਜੀਨੀਅਰਿੰਗ ਕਰਦੇ ਸੀ। ਇਹਨਾਂ ਕਰਦਿਆਂ ਕਰਦਿਆਂ ਆਪਦੇ ਜਿਹੜੇ ਉੱਥੇ CDS combined defence service exam ਵਗੈਰਾ ਹੁੰਦੇ ਨੇ, ਅਤੇ ਉਹ ਦਿੱਤਾ, SSB ਵੀ ਕਲੀਅਰ ਕਰ ਲਿਆ, ਪਰ ਘਰ ਨਹੀਂ ਦੱਸਿਆ ਇਹਨਾਂ ਨੇ। ਜਦੋਂ ਸਭ ਕੁਛ ਕਲੀਅਰ ਹੋ ਗਿਆ, ਘਰ ਆਏ ਤਾਂ ਆਪਦੀ ਮਾਤਾ ਜੀ ਨੂੰ ਕਹਿੰਦੇ, ਬੀਬੀ ਮੈਂ ਤਾਂ ਆਪਦੀ ਏਅਰ ਫੋਰਸ ਜੁਆਇਨ ਕਰਨੀ ਹੈ, ਪਾਇਲਟ ਬਣਨਾ। ਉਹ ਕਹਿੰਦੇ, ਨਹੀਂ ਨਹੀਂ, ਪਾਇਲਟ ਨਹੀਂ ਤੂੰ ਬਣਨਾ, ਅਸੀਂ ਪਾਇਲਟ ਦੇਖਿਆ, ਉਹਨਾਂ ਜ਼ਿੰਦਗੀ ਬੜੀ ਛੋਟੀ ਹੁੰਦੀ ਹੈ। ਉਹਨਾਂ ਦਿਨਾਂ 'ਚ ਐਕਸੀਡੈਂਟ ਵੀ ਜ਼ਿਆਦਾ ਹੁੰਦੇ ਸੀ, ਪਾਇਲਟ ਦੀ ਜਿਹੜਾ ਲਾਈਫ ਸਪੈਨ ਵੀ ਐਕਸੀਡੈਂਟ ਜ਼ਿਆਦਾ ਹੋਣ ਕਰਕੇ ਘੱਟ ਹੀ ਹੁੰਦਾ ਸੀ।
ਹੁੰਦੇ ਸੀ।
ਉਹਨਾਂ 'ਚ ਚਲੋ ਪੁੱਤਰ ਮੋਹ ਹੁੰਦਾ, ਉਹਨਾਂ ਨੇ ਕਿਹਾ ਵੀ ਤੁਸੀਂ ਪਾਇਲਟ ਨਹੀਂ ਬਣਨਾ। ਅਤੇ ਉਹਨਾਂ ਨੇ ਉਹਨਾਂ ਦੀ ਗੱਲ ਮੰਨ ਕੇ ਨਾ ਉਹ ਦਿਲ 'ਚ ਗੱਲ ਰੱਖ ਲਈ। ਅਗਲੇ ਸਾਲ ਫਿਰ ਉਹਨੇ ਟਰਾਈ ਕੀਤਾ, ਪਰ ਅੰਦਰ ਅੰਦਰ ਜਿਹੜੀ ਚਿੰਗਾਰੀ ਸੀ ਬੁਝੀ ਨਹੀਂ। ਉਹਨਾਂ ਨੇ ਫਿਰ ਟੈਸਟ ਦਿੱਤਾ, ਫਿਰ SSB clear ਕੀਤਾ ਅਤੇ ਆਪਦੇ ਮਾਂ ਪਿਓ ਨੂੰ ਦੱਸਿਆ ਨਹੀਂ। ਜਿੱਦਣ ਉਹਨਾਂ ਦੀ ਚਿੱਠੀ ਆਈ ਵੀ ਤੂੰ air force training academy join ਕਰ ਲਾ, ਉੱਦਣ ਦੱਸਿਆ। ਅਤੇ ਮਾਂ ਪਿਓ ਵੀ ਸਮਝ ਗਏ ਵੀ ਜੇ ਇੰਨਾ ਹੀ ਐਡਮੈਂਟ ਹੈ, ਇੰਨੇ ਦੇ ਮਨ 'ਚ ਚਾਹ ਹੈਗੀ, ਤਾਂ ਆਪਾਂ ਇਹਦਾ ਰੋੜਾ ਨਾ ਬਣੀਏ। ਅਤੇ ਚਲੋ ਉਹਨਾਂ ਨੇ ਆਸ਼ੀਰਵਾਦ ਦਿੱਤਾ ਤਾਂ ਜੀ ਏਅਰ ਫੋਰਸ ਜੁਆਇਨ ਕਰ ਗਿਆ। ਅਤੇ ਇਹਨਾਂ ਦਾ ਜਦੋਂ ਏਅਰ ਫੋਰਸ ਜੁਆਇਨ ਕਰਕੇ ਟ੍ਰੇਨਿੰਗ ਕਰਦੇ ਰਹੇ, ਉਦੋਂ ਆਪਣੇ ਏਅਰ ਫੋਰਸ 'ਤੇ ਤਿੰਨ ਸਟਰੀਮ ਨੇ, ਫਲਾਈਂਗ ਅਤੇ ਜਾਂ ਟਰਾਂਸਪੋਰਟ ਪਾਇਲਟ ਬਣਦੇ ਨੇ, ਜਾਂ ਫਿਰ ਹੈਲੀਕਾਪਟਰ ਪਾਇਲਟ ਬਣਦੇ, ਜਾਂ ਫਾਈਟਰ ਪਾਇਲਟ ਬਣਦੇ। ਫਾਈਟਰ ਪਾਇਲਟ ਉਹਨਾਂ ਦੇ ਜਹਾਜ਼ ਸੀਗੇ ਨੈਟ ਜਹਾਜ਼, ਅਤੇ ਉਹਦਾ ਕੋਕਪਿਟ ਬੜਾ ਛੋਟਾ ਛੋਟਾ ਜਹਾਜ਼ ਸੀ ਨਾ, ਅਤੇ ਇਹਨਾਂ ਦਾ ਕੱਦ ਸੀ 3 ਫੁੱਟ 6 ਫੁੱਟ 3 ਇੰਚ, ਹਾਂ, ਲੰਬੇ ਕੱਦ ਦੇ ਸੀ।
ਲੰਬੇ ਕੱਦ।
ਇਹਨਾਂ ਨੂੰ ਜਦੋਂ ਇਹਨਾਂ ਦੇ ਮਨ 'ਚ ਡਾਊਟ ਸੀ ਵੀ ਜਦੋਂ ਕੋਕਪਿਟ 'ਚ ਬੈਠੇ ਮੇਰਾ ਜਿਹੜਾ ਜੂੜਾ ਉਹ ਤਾਂ ਸਿਰ ਲੱਗ ਸਿਰ ਕੋਕਪਿਟ ਦੇ ਉੱਪਰ ਜਾ ਲੱਗਦਾ ਅਤੇ ਸ਼ਾਇਦ ਮੈਂ ਰਿਜੈਕਟ ਨਾ ਹੋ ਜਾਵਾਂ।
ਉੱਪਰ ਲੱਗੂਗਾ।
ਜਿੱਦਣ ਟੈਸਟ ਸੀ ਨਾ, ਇਹਨਾਂ ਨੇ ਫਿਰ ਆਪਦੇ ਸਕੀਮ ਲਾਈ। ਜਦੋਂ ਕੋਕਪਿਟ 'ਚ ਬੈਠੇ, ਬੈਠ ਕੇ ਆਪਦੀਆਂ ਲੱਤਾਂ ਨਿਸਾੜ ਲਈਆਂ, ਪਿੱਛੇ ਨੂੰ ਹੋ ਕੇ ਬਹਿ ਗਏ, ਤਾਂ ਕਿ ਥੋੜ੍ਹਾ ਜਿਹਾ ਟੋਲਰੈਂਸ ਹੋ ਗਈ ਛੱਤ ਵਿੱਚ ਅਤੇ ਉਹਦੇ ਗੈਪ 'ਚ।
ਹੂੰ ਹੂੰ gap.
He was selected for the fighter stream. ਉੱਥੇ ਇਹਨਾਂ ਨੇ ਟ੍ਰੇਨਿੰਗ ਕੀਤੀ ਜੈਪੁਰ, then Chandigarh, Hyderabad.
ਜੰਗ ਬਾਰੇ ਸਰ ਥੋੜ੍ਹਾ ਜਿਹਾ ਦੱਸਿਓ ਵੀ 1971 ਦੀ ਜਦੋਂ ਜੰਗ ਹੋਈ ਸੀ ਉਦੋਂ ਬਾਅਦ ਹੋਈ।
ਉਹ ਬਾਅਦ ਦੀ ਗੱਲ। ਅੱਛਾ, ਉਹ ਵੀ 67 'ਚ ਇਹਨਾਂ ਨੇ ਕਮਿਸ਼ਨ ਮਿਲ ਗਿਆ ਇਹਨਾਂ ਨੂੰ।
ਕਮਿਸ਼ਨ ਮਿਲੀ ਸੀ।
ਕਮਿਸ਼ਨ ਮਿਲ ਕੇ ਆਏ ਨੇ। ਜਿਹੜੀ ਇਹ 70 ਵਿੱਚ ਇਹ ਮੇਰਾ ਖਿਆਲ ਹੈ ਸ਼ਾਇਦ ਜੈਪੁਰ ਪੋਸਟ ਜਾਂ ਕਿੱਥੇ ਸੀਗੇ। 71 ਨੇ ਜਿਹੜਾ ਇਹ ਨਾ ਫੈਬਰੂਅਰੀ 15 1971 ਵਿਆਹ ਹੋ ਜਾਂਦਾ, ਅਤੇ ਉਦੋਂ ਫਿਰ 71 'ਚ ਹੀ ਆਪਣੇ ਹਿੰਦੁਸਤਾਨ ਪਾਕਿਸਤਾਨ ਦੇ ਬੰਗਲਾਦੇਸ਼ ਕਰਕੇ ਹਾਲਾਤ ਖਰਾਬ ਹੋ ਗਏ ਸੀ, ਲੜਾਈ ਵੱਲ ਗੱਲ ਵੱਧਦੀ ਜਾਂਦੀ ਸੀ। ਅਤੇ ਇਹਨਾਂ ਦੀ ਜਿਹੜੀ ਸਕੁਆਡਨ ਸੀ ਫਿਰ 18 ਨੰਬਰ ਸਕੁਆਡਨ, ਇਹ ਫਿਰ ਅੰਬਾਲੇ ਪੋਸਟਡ ਹੋ ਗਈ ਜੂਨ ਜੁਲਾਈ ਵਿੱਚ। ਇਹ ਅੰਬਾਲੇ ਆ ਗਏ, ਪਿੰਡ ਆਉਂਦੇ ਜਾਂਦੇ ਸੀ, ਵਿਆਹ ਵੀ ਹੋ ਗਿਆ, ਪਿੰਡ ਵੀ ਆਉਂਦੇ ਜਾਂਦੇ ਸੀ। ਅਤੇ ਇਹ ਜਦੋਂ ਉਹਨਾਂ ਨੇ ਹਲਵਾਰੇ ਸੀ, ਉਦੋਂ ਵੀ ਆਪਦੇ ਪਿੰਡ ਦੀ ਉਡਾਣਾਂ ਭਰਦੇ ਸੀ, ਸਾਨੂੰ ਪਤਾ ਲੱਗ ਜਾਂਦਾ ਸੀ ਵੀ ਹਾਂ ਵੀ ਇਹ ਨਿਰਮਲਜੀਤ ਆ ਗਿਆ, ਆਪਦੇ ਖੇਤਾਂ ਉੱਪਰ ਜਾਣਾ, ਉੱਪਰ ਨੀਚੇ ਕਰਨਾ ਜਹਾਜ਼। ਅਤੇ ਉਹਨਾਂ ਦਿਨਾਂ ਇਹਨੇ ਆਪਦਾ ਬਾਹਰ ਮਕਾਨ ਬਣਾਉਂਦੇ ਸੀ ਇੱਥੇ ਫਿਰਨੀ 'ਤੇ। ਜਿਹੜਾ ਪਹਿਲਾ ਮਕਾਨ ਉਹ ਦਰਵਾਜ਼ੇ ਦੇ ਅੰਦਰ ਹੈ, ਹੁਣ ਇਹਨੇ ਬਾਹਰ ਮਕਾਨ ਬਣਾਇਆ ਫਿਰਨੀ ਦੇ ਉੱਪਰ।
ਸੀਮੈਂਟ ਦੀ ਬੜੀ ਕਮੀ ਸੀ। ਉਦੋਂ ਜਿਹੜਾ ਅਫੀਸਰ ਸੀ ਉਹਨੂੰ 30 ਬੋਰੀਆਂ ਮਿਲਦੀਆਂ ਸੀ, ਆਮ ਬੰਦੇ ਨੂੰ 5 ਮਿਲਦੀਆਂ ਸੀ। 71 ਜੁਲਾਈ ਅਗਸਤ ਵਿੱਚ ਇਹ ਅਪ ਐਂਡ ਆਏ ਅਤੇ ਇਹਨਾਂ ਕੋਲ ਜਾਵਾ ਮੋਟਰਸਾਈਕਲ ਸੀ। ਆਏ ਤਾਂ ਮੈਨੂੰ ਕਹਿੰਦੇ ਵੀ ਆਪਾਂ ਦਲਜੀਤ ਸੀਮੈਂਟ ਲੈਣ ਜਾਣਾ, ਸੀਮੈਂਟ ਦੀ ਆਪਾਂ ਲੋੜ ਹੈ, 30 ਬੋਰੀਆਂ ਮੈਨੂੰ ਮਿਲ ਜਾਣੀਆਂ, 5 ਤੂੰ ਵੀ ਮੇਰੇ ਨਾਲ ਚੱਲ, ਤੇਰੇ ਨਾਲ ਤੇ 5 ਬੋਰੀਆਂ ਉਹ ਕੱਟੀਆਂ, 35 ਬੋਰੀਆਂ ਹੋ ਜਾਣਗੀਆਂ। ਅਤੇ ਅਸੀਂ ਫਿਰ ਨਹਿਰੇ ਨਹਿਰ ਜਾਂਦੇ ਲੁਧਿਆਣੇ ਨੂੰ, ਇਹੀ ਰਸਤਾ ਸਾਡਾ ਪਿੰਡ ਲੁਧਿਆਣੇ ਜਾਣ ਦਾ, BDP office ਜਾਣਾ ਸੀ। ਅਤੇ ਜਦੋਂ ਬੀਰਮੀ ਦੇ ਪੁਲ 'ਤੇ ਗਏ ਤਾਂ ਮੈਨੂੰ ਕਹਿੰਦਾ ਦਲਜੀਤ ਤੈਨੂੰ ਪਤਾ ਹੁਣ ਲੜਾਈ ਲੱਗ ਜਾਣੀ ਹੈ? ਮੈਂ ਕਿਹਾ ਹਾਂ ਲੱਗਦਾ ਵੀ ਆਸਾਰ ਤਾਂ ਨਜ਼ਰ ਆਉਂਦੇ ਨੇ। ਕਹਿੰਦੇ ਆਪਾਂ ਚੱਕਰ ਲੈਣਾ ਕੋਈ, ਚੱਕਰ ਮੀਨ ਐਨੀ ਬਰੇਵਰੀ ਅਵਾਰਡ। ਮੈਂ ਕਿਹਾ ਚੱਕਰ ਤਾਂ ਮਿਲੂ ਜੇ ਮੌਕਾ ਮਿਲੂਗਾ। ਕਹਿੰਦਾ ਮੌਕਾ ਮਿਲਦਾ ਨਹੀਂ ਹੁੰਦਾ, ਮੌਕਾ ਸਨੈਚ ਕਰਨਾ ਪੈਂਦਾ, ਖੋਹਣਾ ਪੈਂਦਾ। ਤੋ ਇਸੇ ਤਰ੍ਹਾਂ ਹੋਇਆ। ਜਦੋਂ ਫਿਰ 71 ਦੀ ਲੜਾਈ ਲੱਗ ਗਈ ਅਤੇ ਇਹਨਾਂ ਦੀ ਜਿਹੜੀ 3-4 ਦਿਨ ਲੜਾਈ ਲੱਗੀ ਨੂੰ ਹੋ ਗਏ, ਮੇਰਾ ਖਿਆਲ ਹੈ ਦਸੰਬਰ 6 ਨੂੰ ਲੜਾਈ ਸ਼ੁਰੂ ਹੋਈ ਸੀ ਅਤੇ ਇਹਨਾਂ ਦੀ ਪੋਸਟਿੰਗ ਸ੍ਰੀਨਗਰ ਹੋ ਗਈ, ਸ੍ਰੀਨਗਰ ਪੋਸਟਡ ਆਊਟ ਹੋ ਗਿਆ ਉੱਥੇ। ਅਤੇ ਸ੍ਰੀਨਗਰ ਜਿਹੜੇ ਸਾਡੇ ਇੱਕ ਪਿੰਡ ਦੇ ਹੋਰ ਹੀ ਸਾਡੇ ਚਾਚੇ ਲੱਗਦੇ ਸੀ, ਇਹਨਾਂ ਦੇ ਵੀ ਚਾਚਾ ਜੀ ਲੱਗਦੇ ਨੇ, ਉਹ ਉੱਥੇ ਸਕੁਆਡਰਨ ਲੀਡਰ ਸੀਗੇ, ਉਹ ਸਕੁਆਡਰਨ ਦੇ ਇੰਚਾਰਜ ਸੀਗੇ। He was fight bomber pilot. ਅਤੇ ਉਹ ਪਾਕਿਸਤਾਨ ਸੋਟੀ 'ਤੇ ਜਾਂਦੇ ਸੀ, ਇੱਕ ਬੰਬਰ ਦੇ ਨਾਲ 2-3 ਫਾਈਟਰ ਜੈਟਸ ਹੁੰਦੇ ਨੇ। ਅਤੇ ਜਦੋਂ ਗਿਆ ਉੱਥੇ ਕਹਿੰਦਾ ਚਾਚਾ ਜੀ ਹੁਣ ਮੈਂ ਆ ਗਿਆ ਅਤੇ ਆਪਾਂ ਪਾਕਿਸਤਾਨੀਆਂ ਦੇ ਵੱਟ ਕੱਢ ਦੇਣੇ ਆ। ਅਤੇ ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਜਾਂਦਾ ਹੁੰਦਾ, ਤੁਸੀਂ ਮੇਰੇ ਨਾਲ ਚੱਲੋਗੇ, ਆਪਾਂ ਵੱਟ ਹੀ ਕੱਢਾਂਗੇ ਉਹਨਾਂ ਦੇ। ਸੋ ਉੱਥੇ ਗਏ ਤਾਂ 2-3 ਸੋਰਟੀਜ਼ ਚਾਚਾ ਜੀ ਸਰਦਾਰ ਏਅਰ ਮਾਰਸ਼ਲ NIRMALJIT Singh, sorry Manjeet Singh Sekhon ਹੁਣ ਵੀ ਮਾਰ ਕੇ ਆਪਾਂ ਚੰਗੇ ਤੰਦਰੁਸਤ ਨੇ, ਪਿੰਡ ਆਉਂਦੇ ਜਾਂਦੇ ਆ ਹਰੇਕ ਸਾਲ ਜਦੋਂ ਉਹਨਾਂ ਦਾ ਦਿਨ ਮਨਾਉਂਦੇ 14 ਦਸੰਬਰ ਨੂੰ। ਉਹਨਾਂ ਨੇ ਸਕੂਲ ਸਪੀਚ ਦੱਸਿਆ ਵੀ ਸੀ। ਕਹਿੰਦਾ ਫਿਰ 2-3 ਸੋਰਟੀ ਮੇਰੇ ਨਾਲ ਵੀ ਗਏ ਨੇ ਐਜ ਏ ਫਾਈਟਰ ਪਾਇਲਟ, ਮੈਨੂੰ ਐਸਕੋਰਟ ਕੀਤਾ, ਫਿਰ ਪਾਕਿਸਤਾਨ ਬੰਬਾਰਡਮੈਂਟ ਕਰਨ ਗਏ ਨੇ। ਅਤੇ he was very good pilot ਕਹਿੰਦੇ, ਅਤੇ ਦਲੇਰ ਸੀਗੇ। ਅਤੇ ਦਸੰਬਰ 14, 1971 ਜਿਹੜਾ ਫੇਟਫੁਲ ਡੇ, ਜਿਸ ਦਿਨ ਜਿਹੜੇ ਦਿਨ ਦੀ ਪਰਫੋਰਮੈਂਸ ਕਰਕੇ ਉਹਨਾਂ ਨੂੰ ਪਰਮਵੀਰ ਚੱਕਰ ਮਿਲਿਆ। ਅਤੇ ਸ੍ਰੀਨਗਰ ਔਨ ਡਿਊਟੀ ਸੀਗੇ, ਦੋ ਪਾਇਲਟ ਹਮੇਸ਼ਾ on duty during war time ਰਹਿੰਦੇ ਨੇ, ਇੱਕ ਇਹ ਸੀ, ਇੱਕ ਫਲਾਈਟ ਲੈਫਟੀਨੈਂਟ ਘੁੰਮਣ ਸੀ। ਅਤੇ ਉੱਧਰ 6 ਸੇਵਰ ਜੈਟ ਪਾਕਿਸਤਾਨ ਦੇ ਆਏ, ਇਹਨਾਂ ਦੇ ਟੇਕ ਆਫ ਕਰਨ ਤੋਂ ਪਹਿਲਾਂ ਉਹਨਾਂ ਨੇ ਏਅਰ ਆਪਣੇ ਜਿਹੜੀ ਸਟ੍ਰਿਪ ਸੀ ਅਤੇ ਉਹਦੇ 'ਤੇ ਰਨਵੇ 'ਤੇ ਉਹਨਾਂ ਨੇ ਬੰਬਾਰਡਮੈਂਟ ਕੀਤੀ। ਅਤੇ ਸ਼ਾਇਦ ਏਅਰ ਫੋਰਸ ਦਾ ਇਹ ਪ੍ਰੋਟੋਕੋਲ ਹੁੰਦਾ ਵੀ ਜੇ ਇੱਕ ਵਾਰ ਬੰਬਾਰਡਮੈਂਟ ਸ਼ੁਰੂ ਹੋ ਜਾਵੇ ਤਾਂ ਉਹ ਟੇਕ ਆਫ ਨਹੀਂ ਕਰਦੇ, ਪਰ ਇਹਨਾਂ ਨੇ ਸਪੈਸ਼ਲ ਪਰਮਿਸ਼ਨ ਲੈ ਕੇ ਆਪਦੇ CEO ਤੋਂ ਕਿਹਾ ਵੀ ਮੈਂ ਟੇਕ ਆਫ ਕਰਨਾ ਚਾਹੁੰਦਾ ਅਤੇ we want to have them. ਅਤੇ ਇਹ ਦੋਨੋਂ ਜਾਣੇ ਫਿਰ ਉਹਨਾਂ ਨੇ ਟੇਕ ਆਫ ਕੀਤਾ ਅਤੇ ਉਹਨਾਂ ਨੂੰ ਇੰਗੇਜ ਕੀਤਾ ਛੇ ਛੇ ਨੂੰ।
ਇੱਕ ਇਹਨਾਂ ਦਾ ਜਿਹੜਾ ਸੇਵਰ ਜੈਟ ਸੀ ਉਹਨਾਂ ਦੇ, ਇਹਨਾਂ ਦੀ ਰੇਂਜ ਵਿੱਚ ਆ ਗਿਆ ਅਤੇ ਇਹਨਾਂ ਨੇ ਇੱਕ ਉਹਦੇ ਆਪਦਾ ਕਾਰਵਾਈ ਕੀਤੀ, ਫਾਇਰਿੰਗ ਕੀਤੀ ਅਤੇ ਉਹਨੂੰ ਅੱਗ ਲੱਗ ਗਈ ਅਤੇ ਉਹ ਆਪਦਾ ਪਾਕਿਸਤਾਨ ਵੱਲ ਚਲਾ ਗਿਆ, ਡਿੱਗ ਪਿਆ ਹੁਣ। ਅਤੇ ਹੋਰ ਪੰਜ ਰਹਿ ਗਏ। ਫਲਾਈਟ ਲੈਫਟੀਨੈਂਟ ਕਿਸੇ ਕਾਰਨ ਕਰਕੇ ਆਪਦਾ ਉੱਥੋਂ ਉਹ ਜ਼ਿਆਦਾ ਚਿਰ ਉੱਥੇ ਨਹੀਂ ਰਹੇ, ਆਪਦਾ ਸ਼ਾਇਦ ਉਹ ਪਠਾਨਕੋਟ ਵੱਲ ਆ ਗਏ, ਕੋਈ ਉਹਨਾਂ ਕੋਈ ਪ੍ਰੋਬਲਮ ਹੋਣੀ ਹੈ, ਇਹ ਇਕੱਲੇ ਰਹਿ ਗਏ। ਇਹਨਾਂ ਨੇ ਫਿਰ ਆਪਦਾ ਇੱਕ ਜਹਾਜ਼ ਹੋਰ ਰੇਂਜ 'ਚ ਲਿਆ ਅਤੇ ਲੈ ਕੇ ਅਤੇ ਉਹ ਉਹਦੇ ਨਾਲ ਵੀ ਇੰਗੇਜ ਕੀਤਾ, it was also down. ਫਿਰ ਇਹ ਚਾਰ ਇਕੱਲੇ, ਅਤੇ ਫਿਰ ਇਹਦੇ ਕਮਾਂਡਿੰਗ ਅਫੀਸਰ ਨਾਲ ਸ਼ਾਇਦ ਜਿਹੜੀ ਗੱਲਬਾਤ ਹੋਈ, ਉਹਨੂੰ ਕਿਹਾ ਗਿਆ ਵੀ ਤੂੰ ਹੁਣ ਵਾਪਸ ਆ ਜਾ, ਨਾਓ ਮੂਵ ਆਊਟ। ਪਰ ਕਹਿੰਦੇ ਨਹੀਂ, ਇੱਕ ਜੇ ਜਿਹੜਾ ਏਅਰਕ੍ਰਾਫਟ ਹੈ ਮੇਰੀ ਰੇਂਜ 'ਚ ਹੈ ਅਤੇ ਮੈਂ ਇੱਕ ਹੋਰ ਟਰਾਈ ਕਰਦਾ। ਇਨ ਦਾ ਮੀਨ ਟਾਈਮ ਇਹਨਾਂ ਦੇ ਆਪਦੇ ਪਿਛਲੇ ਪਾਸੇ ਫਾਇਰਿੰਗ ਹੋਈ ਅਤੇ ਗੋਲੀ ਲੱਗੀ, ਅੱਗ ਲੱਗ ਗਈ ਜਹਾਜ਼ ਨੂੰ। ਉਹਨਾਂ ਨੇ ਕਿਹਾ ਵੀ your aircraft on fire, move away. ਇਹ ਕਹਿੰਦਾ ਵੀ ਚਲੋ, ਇਹਨਾਂ ਨੇ ਜਵਾਬ ਦਿੱਤਾ ਵੀ ਮੈਂ ਟਰਾਈ ਕਰ ਰਿਹਾ ਵੀ ਮੇਰੀ ਇੱਕ ਰੇਂਜ 'ਚ, ਉਹਨੂੰ ਮੈਂ ਪਹਿਲਾਂ ਲੈ ਲਵਾਂ, ਫਿਰ ਮੈਂ ਮੂਵ ਕਰੂੰਗਾ। ਜਦੋਂ ਫਿਰ ਉਹ ਜਹਾਜ਼ ਇਹਨੇ ਦੇਖਿਆ ਪਿੱਛੇ ਵੀ ਤਾਂ ਅੱਗ ਲੱਗੀ ਹੋਈ ਹੈ ਅਤੇ ਹੁਣ ਆਪਣਾ ਚਾਰਾ ਨਹੀਂ ਕੋਈ ਚੱਲਦਾ। ਇਸੇ ਦੌਰਾਨ ਹੀ ਉਹਨੇ ਤੀਜੇ 'ਤੇ ਜਿਹੜੇ ਸੇਵਰ ਜੈਟ 'ਤੇ ਵੀ ਆਪਦਾ ਉਹਨੂੰ ਰੇਂਜ 'ਚ ਲੈ ਕੇ ਫਾਇਰਿੰਗ ਕਰਤੀ, ਉਹਨੂੰ ਵੀ ਅੱਗ ਉੱਗ ਲੱਗ ਗਈ, ਆਪਦਾ ਚਲਾ ਗਿਆ। So he got 3 jets. ਇਹ ਇਨ ਮੀਨ ਟਾਈਮ ਇਹਨੇ ਦੇਖਿਆ ਵੀ ਹੁਣ ਉਦੋਂ ਜਿਹੜੀ ਜਿੰਨੀ ਇਹ ਸਾਰੀ ਡੌਗ ਫਾਈਟ ਹੈ, ਇਹ ਟਰੀ ਟੌਪ ਲੈਵਲ 'ਤੇ ਹੋ ਰਹੀ ਸੀ, 70-80 ਫੁੱਟ। ਅਤੇ ਇਹਨਾਂ ਨੇ ਆਪਦਾ ਜਿਹੜਾ ਸੀਟ ਹੈ ਇਜੈਕਟ ਕਰਨੀ ਚਾਹੀ, ਇਜੈਕਟ ਕੀਤੀ ਵੀ, ਪਰ ਉਹਨੂੰ ਜਿਹੜੀ ਪੈਰਾਸ਼ੂਟ ਨੂੰ ਖੋਲ੍ਹਣ ਵਾਸਤੇ ਘੱਟੋ ਘੱਟ 300 ਫੁੱਟ ਦੀ ਉਚਾਈ ਚਾਹੀਦੀ ਹੈ, ਇਹਨਾਂ ਦੀ ਉਚਾਈ ਬੜੀ ਘੱਟ ਸੀ।
ਜਗ੍ਹਾ ਚਾਹੀਦੀ ਘੱਟ ਸੀ।
ਸੇ ਪੈਰਾਸ਼ੂਟ ਖੁੱਲ੍ਹਣ ਤੋਂ ਪਹਿਲਾਂ ਹੀ ਇਹ ਇਹਨਾਂ ਦੀ ਪੈਰਾਸ਼ੂਟ ਧਰਤੀ 'ਤੇ ਆ ਕੇ ਲੱਗੀ, ਇਹਨਾਂ ਦੇ ਸਿਰ ਸੱਟ ਲੱਗੀ, ਫਿਰ ਸ਼ਹੀਦ ਹੋ ਗਏ। ਤੋ ਇਹਨਾਂ ਨੇ ਆਪਦੇ ਡਿਊਟੀ ਨਿਭਾਉਂਦਿਆਂ ਹੋਇਆ, ਡਿਊਟੀ ਤੋਂ ਵੱਧ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੁਸ਼ਮਣਾਂ ਦਾ ਆਡਾ ਲਿਆ, ਉਹਨਾਂ ਨੂੰ ਜਿੰਨਾ ਹੋ ਸਕਦਾ ਸੀ ਆਪਦਾ ਰਨ ਵੀ ਬਚਾਇਆ ਅਤੇ ਇਸੇ ਵਿੱਚ ਉਹਨਾਂ ਨੂੰ ਹਿੰਦੁਸਤਾਨ ਦਾ ਸਭ ਤੋਂ ਵੱਡਾ ਜਿਹੜਾ ਬਰੇਵਰੀ ਅਵਾਰਡ ਪਰਮਵੀਰ ਚੱਕਰ ਵਿਜੇਤਾ ਮਿਲਿਆ, ਅਤੇ ਜਿਹਦੇ ਵਾਸਤੇ ਸਾਰੇ ਦੇਸ਼ ਨੂੰ, ਸਾਡੇ ਪਿੰਡ ਨੂੰ ਖਾਸ ਕਰਕੇ ਅਤੇ ਸਾਡੇ ਸਾਰੇ ਪਿੰਡ ਦੇ ਵਾਸੀਆਂ ਨੂੰ ਉਹਨਾਂ ਦੇ ਵਿਸ਼ੇਸ਼ ਮਾਣ ਹੈ।
ਨੁਕਸਾਨ ਕੀਤਾ।
ਪਰਮਾਤਮਾ ਇਹ ਜਿਹੇ ਜਿਹੜੇ ਨੌਜਵਾਨ ਦਲੇਰ ਪੁੱਤ ਹਿੰਦੁਸਤਾਨ ਨੂੰ ਹੋਰ ਬਖਸ਼ੇ ਤਾਂ ਕਿ ਆਪਣੇ ਦੇਸ਼ ਦੇ ਜਿਹੜੀਆਂ ਸੇਵਾ ਕਰ ਸਕਣ, ਆਪਣੇ ਦੇਸ਼ ਦੀਆਂ ਬਾਊਂਡਰੀਜ਼ ਨੂੰ ਸੁਰੱਖਿਅਤ ਰਹਿ ਸਕਣ, ਤਾਂ ਕਿ ਅਸੀਂ ਵੀ ਆਜ਼ਾਦੀ ਦਾ ਆਨੰਦ ਮਾਣਦੇ ਰਹੀਏ।
ਸੱਚੇ ਇੰਟਰਨੈਸ਼ਨਲ ਲੈਵਲ 'ਤੇ।
ਨਹੀਂ, ਪਹਿਲਾਂ ਹੀ ਈਸੇਵਾਲ ਦਾ ਜਿਹੜਾ ਨਾਂ ਹੈ ਹਿੰਦੁਸਤਾਨ ਦੀ ਏਅਰਫੋਰਸ ਦੇ ਮੈਪ 'ਤੇ ਤਾਂ ਕਾਫੀ ਚਮਕਦਾ, ਅਤੇ ਇਹ ਫਿਲਮ ਦੇ ਆਉਣ ਨਾਲ ਇਸ ਨੂੰ ਹੋਰ ਵੀ ਐਕਸਪੋਜ਼ਰ ਮਿਲੇਗਾ ਅਤੇ ਲੋਕ ਜਾਣੂ ਹੋਣਗੇ। ਅਤੇ ਇਹਨਾਂ ਨਿਰਮਲਜੀਤ ਕੌਰ ਜਿਹੜੇ ਸਾਡੇ ਏਅਰ ਮਾਰਸ਼ਲ ਮਨਜੀਤ ਸਿੰਘ ਸੇਖੋਂ, ਉਹ ਵੀ ਸਦਰਨ ਏਅਰ ਕਮਾਂਡ ਦੇ ਚੀਫ ਰਹੇ ਨੇ ਅਤੇ ਉਹਨਾਂ ਨੇ ਵੀ ਦੋ ਲੜਾਈਆਂ ਵਿੱਚ 65 ਦੋਨਾਂ 'ਚ ਵੀਰ ਚੱਕਰ ਪ੍ਰਾਪਤ ਕੀਤਾ ਅਤੇ ਨਾਲ ਹੀ ਉਹਨਾਂ ਨੇ PVSM, BSM ਤਿੰਨ ਚਾਰ ਹੋਰ ਜਿਹੜੇ ਵਿਸ਼ੇਸ਼ ਸੇਵਾ ਅਵਾਰਡ ਉਹਨਾਂ ਨੇ ਪ੍ਰਾਪਤ ਕੀਤੇ ਨੇ। Highly decorated officer, one of he has flown every type of aircraft. ਇਸ ਤੋਂ ਇਲਾਵਾ ਸਾਡੇ ਪਿੰਡ ਦੇ ਸਰ ਗੁਰਦਿਆਲ, ਫਲਾਈਟ ਲੈਫਟੀਨੈਂਟ ਗੁਰਦਿਆਲ ਸਿੰਘ ਸੇਖੋਂ, ਜਿਹਨਾਂ ਸੈਕਿੰਡ ਵਰਲਡ ਵਾਰ ਵਿੱਚ ਹਿੱਸਾ ਲਿਆ ਅਤੇ ਉਹਨਾਂ ਜਾਪਾਨ ਵਿੱਚ ਸ਼ਹੀਦ ਹੋਏ ਸੀਗੇ।
ਕਹਿ ਸਕਦੇ ਜੀ ਪੂਰੇ ਪਿੰਡ ਨੂੰ ਹੀ ਕਿਤੇ ਨਾ ਕਿਤੇ ਮਾਣ ਹੈਗਾ ਕਿਉਂਕਿ ਇੰਨੇ ਸਾਰੇ
ਕਿਤੇ ਨਾ ਕਿਤੇ ਕੀ ਇਹਦੇ 'ਚ ਪੁੱਛਣ ਵਾਲੀ ਗੱਲ ਨਹੀਂ, ਵੈਸੇ it's very much visible, ਇਹ ਦਿਸਦਾ ਵੀ ਹੈ, ਜਿਹਨੇ ਜਿਹਨੇ ਮਰਜ਼ੀ ਗੱਲ ਕਰਕੇ ਦੇਖ ਲਓ ਤੁਸੀਂ। ਹੋਣਾ ਵੀ ਚਾਹੀਦਾ, ਜਾਂ ਸਾਰੇ ਦੇਸ਼ ਨੂੰ ਮਾਣ ਆ, ਪਿੰਡ ਵਾਸੀਆਂ ਨੂੰ ਮਾਣ, ਸਾਡੇ ਵਿੱਚੋਂ ਸੀ, ਸਾਡਾ ਖਾਦ ਆਪਦਾ ਖੂਨ ਸੀ ਅਤੇ ਮਾਣ ਹੈ ਅਤੇ ਹੁੰਦਾ ਰਹੇਗਾ।
ਖਾਸ ਮਾਣ ਹੈ।